ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਨੇ ਸਭ ਦੇ? ਉਮੀਦ ਕਰਦਾ ਤੁਸੀਂ ਸਭ ਆਪਣੀ ਆਪਣੀ ਜਗ੍ਹਾ ਠੀਕ ਹੋਵੋਗੇ। ਅੱਜ ਦੀ ਵੀਡੀਓ ਹੈ ਜੀ ਮੁਜ਼ਾਹਮੀਆ ਦੀ। ਅਸੀਂ ਜਾ ਰਹੇ ਹਾਂ ਅਲ ਮੁਜ਼ਾਹਮੀਆ ਦੋਨੋਂ ਜਾਣੇ, ਤੇ ਆਜੋ ਮੁਜ਼ਾਹਮੀਆ ਚੱਲਦੇ ਹਾਂ ਜੀ। ਇਹ ਸਾਰਾ ਮੁਜ਼ਾਹਮੀਆ ਸ਼ਹਿਰ ਹੈ ਤੇ ਮੇਰੇ ਰੂਮ ਤੋਂ ਕਾਫੀ ਜ਼ਿਆਦਾ ਡਾਊਨ ਵਿੱਚ ਹੈ ਤੇ ਇੱਥੇ ਨੂੰ ਪੈਦਲ ਹੀ ਜਾਈਦਾ ਹੈ। ਪਹਿਲਾਂ ਪਹਿਲਾਂ ਕਾਫੀ ਦੂਰ ਲੱਗਦਾ ਸੀਗਾ ਜਾਣਾ, ਪਰ ਹੁਣ ਇੰਨਾ ਦੂਰ ਨਹੀਂ ਲੱਗਦਾ। ਅਸੀਂ ਕਾਫੀ ਟਾਈਮ ਤੋਂ ਇੱਕ ਕੁੱਕਰ ਯੂਜ਼ ਕਰ ਰਹੇ ਹਾਂ, ਤਕਰੀਬਨ ਪਿਛਲੇ ਚਾਰ ਪੰਜ ਮਹੀਨਿਆਂ ਤੋਂ। ਅੱਜ ਪਤਾ ਲੱਗਾ ਹੈ, ਕਿਸੇ ਨੇ ਦੱਸਿਆ ਕਿ ਕੁੱਕਰ ਦੇ ਵਿੱਚ ਰਬੜ ਹੁੰਦੀ ਹੈ ਉਹਨੂੰ ਟਾਈਟ ਰੱਖਣ ਦੇ ਲਈ, ਤਾਂ ਉਹ ਬਹੁਤ ਜ਼ਰੂਰੀ ਹੈ। ਤਾਂ ਅਸੀਂ ਇਹ ਅੱਜ ਜਾ ਰਹੇ ਹਾਂ ਰਬੜ ਲੈਣ ਕੁੱਕਰ ਦੀ। ਪੂਰਾ ਅੱਧਾ ਘੰਟਾ ਘੁੰਮਣ ਦੇ ਬਾਅਦ 'ਚ ਫਾਈਨਲੀ ਅਸੀਂ ਮੁਜ਼ਾਹਮੀਆ ਪਹੁੰਚ ਗਏ ਹਾਂ ਬਰਤਨ ਵਾਲੀ ਦੁਕਾਨ 'ਤੇ। ਅਸੀਂ ਆਪਣੇ ਕੁੱਕਰ ਦਾ ਉੱਪਰ ਵਾਲਾ ਹਿੱਸਾ ਨਾਲ ਹੀ ਲੈ ਕੇ ਆਏ ਹਾਂ, ਜਿਹਦੇ ਵਿੱਚ ਰਬੜ ਸੈੱਟ ਹੁੰਦੀ ਹੈ। ਇੱਥੇ ਭਾਜੀ ਨੂੰ ਦਿਖਾ ਲਿਆ ਕਿ ਰਬੜ ਪੈ ਜਾਏਗੀ, ਤਾਂ ਉਹ ਰਬੜ ਦੇਖਣ ਗਏ ਹੈ। ਉਮੀਦ ਹੈ ਕਿ ਰਬੜ ਮਿਲ ਜਾਏਗੀ। ਚੈਕਿੰਗ ਹੋ ਰਹੀ ਹੈ। ਰਬੜ ਮਿਲ ਗਈ ਹੈ। ਹੁਣ ਦੇਖਦੇ ਆ ਕਿ ਇਹ ਫਿਟਿੰਗ ਦੇ ਵਿੱਚ ਆਉਂਦੀ ਹੈ ਜਾਂ ਨਹੀਂ ਆਉਂਦੀ ਹੈ। ਰਬੜ ਕਾਫੀ ਵਧੀਆ ਫਿਟਿੰਗ ਦੇ ਵਿੱਚ ਆ ਗਈ, ਪਰ ਜਦੋਂ ਭਾਜੀ ਲਗਾ ਰਹੇ ਸੀਗੇ, ਵੀਡੀਓ ਵਿੱਚ ਦਿਖ ਰਿਹਾ ਰਬੜ ਕਾਫੀ ਬੜੀ ਸੀ, ਪਰ ਉਹਨਾਂ ਨੇ ਪਤਾ ਨਹੀਂ ਕਿਸ ਹਿਸਾਬ ਨਾਲ ਐਡਜਸਟਮੈਂਟ ਕੀਤੀ ਹੈ, ਰਬੜ ਬਿਲਕੁਲ ਫਿੱਟ ਆਈ ਹੈ। ਜੀ, ਕੁੱਕਰ ਦੀ ਰਬੜ ਦਾ ਕੰਮ ਖਤਮ ਕਰਾਉਣ ਦੇ ਬਾਅਦ ਅਸੀਂ ਆ ਗਏ ਹਾਂ ਮੋਬਾਈਲਾਂ ਵਾਲੀ ਦੁਕਾਨ 'ਤੇ। ਇੱਥੋਂ ਅਫਜ਼ਾਲ ਨੇ ਆਪਣੇ ਲਈ ਕੁਝ ਸਮਾਨ ਲੈਣਾ ਹੈ, ਪਬਜੀ ਦੇ ਲਈ ਅੰਗੂਠਿਆਂ 'ਤੇ ਚੜ੍ਹਾਉਣ ਵਾਲਾ ਕੁਛ ਹੁੰਦਾ ਹੈ, ਉਹ ਲੈ ਗਏ ਆਪਣੇ ਦੇ ਲਈ। ਅਤੇ ਪਹਿਲੀ ਦੁਕਾਨ 'ਤੇ ਸਾਨੂੰ ਨਹੀਂ ਮਿਲਿਆ, ਤਾਂ ਆਪਾਂ ਨੈਕਸਟ ਸ਼ੋਪ 'ਤੇ ਚੱਲਦੇ ਹਾਂ, ਸ਼ਾਇਦ ਉੱਥੋਂ ਸਾਨੂੰ ਸਮਾਨ ਮਿਲ ਜਾਏ। ਹਾਂਜੀ, ਅਸੀਂ ਆ ਗਏ ਹਾਂ ਅਗਲੀ ਦੁਕਾਨ 'ਤੇ ਮੋਬਾਈਲਾਂ ਵਾਲੀ। ਇੱਥੋਂ ਸਾਨੂੰ ਇਹ ਮਿਲ ਗਿਆ ਹੈ। ਇਹ ਕੁਛ ਪਬਜੀ ਦੇ ਖੇਲਣ ਲਈ ਪ੍ਰੋਡਕਟ ਹੈ, ਪਤਾ ਨਹੀਂ ਕੀ ਹੈ। ਮੈਂ ਪਬਜੀ ਨਹੀਂ ਖੇਲਦਾ, ਮੈਨੂੰ ਨਹੀਂ ਪਤਾ। ਇਹ ਇਹਨਾਂ ਨੇ ਪੰਦਰਾਂ ਰਿਆਲ ਦਾ ਬੋਲਿਆ ਥਾ, ਪਰ ਗੱਲਬਾਤ ਕਰਕੇ ਸਾਨੂੰ ਇਹ ਪੰਜ ਰਿਆਲ ਦਾ ਮਿਲ ਗਿਆ, ਦਸ ਰਿਆਲ ਦਾ ਫਾਇਦਾ ਹੋ ਗਿਆ। ਅੱਛਾ, ਇਹ ਕੰਮ ਕਰਵਾਉਣ ਦੇ ਬਾਅਦ ਵਿੱਚ ਅਸੀਂ ਵਾਪਸ ਆ ਰਹੇ ਥੇ ਤੇ ਇੱਕ ਦੋਸਤ ਦਾ ਫੋਨ ਆਇਆ, ਕਹਿੰਦੇ ਅਗਰ ਤੁਸੀਂ ਰਬੜ ਪਵਾ ਲਈ ਹੋਏਗੀ ਤਾਂ ਕੁੱਕਰ ਦੀ ਸੀਟੀ ਵੀ ਜ਼ਰੂਰ ਲੈਣਾ, ਕੁੱਕਰ ਦੇ ਉੱਪਰ ਸੀਟੀ ਵੀ ਲੱਗਦੀ ਹੈ ਜੋ ਕਿ ਪ੍ਰੈਸ਼ਰ ਬਣਾਉਂਦੀ ਹੈ। ਤੇ ਹੁਣ ਅਸੀਂ ਇਹ ਲੈਣ ਆਏ ਹਾਂ ਖਮਸਾ ਮਾਰਕੀਟ। ਖਮਸਾ ਇੱਥੇ ਪੰਜ ਨੂੰ ਬੋਲਿਆ ਜਾਂਦਾ ਹੈ। ਇੱਥੇ ਹਰ ਚੀਜ਼ ਪੰਜ ਪਝੱਤਰ ਦੀ ਮਿਲਦੀ ਹੈ, ਚਾਹੇ ਕੁਛ ਵੀ ਹੋ ਜਾਏ। ਤੁਸੀਂ ਸੂਈ ਲੈ ਲਓ, ਹੈਮਰ ਲੈ ਲਓ, ਜੋ ਜੋ ਵੀ ਚੀਜ਼ ਇਹਨਾਂ ਕੋਲ ਅਵੇਲੇਬਲ ਹੋਏਗੀ ਉਹ ਸਭ ਕੁਝ ਸਾਨੂੰ ਪੰਜ ਪਝੱਤਰ ਦਾ ਹੀ ਇੱਥੇ ਮਿਲੇਗਾ। ਇੱਥੇ ਹਰ ਚੀਜ਼, ਸੈਂਟ, ਪਰਫਿਊਮ, ਸਾਬਣ, ਸਮਾਨ ਘਰ ਦਾ, ਜੋ ਵੀ, ਮਤਲਬ ਇੱਕ ਮੰਨ ਕੇ ਰੱਖੋ ਜਿਵੇਂ ਸਾਡੇ ਆਧਾਰ ਮੋਲ ਹੁੰਦਾ ਹੈ, ਉਵੇਂ ਦੇ ਮਾਰਕੀਟ ਹੈ, ਪਰ ਇੱਥੇ ਸਾਰਾ ਕੁਛ ਪੰਜ ਪਝੱਤਰ ਦਾ ਹੀ ਮਿਲਦਾ ਹੈ।
ਸਾਰਾ ਕੰਮ ਖਤਮ ਕਰਨ ਦੇ ਬਾਅਦ 'ਚ ਅਸੀਂ ਆ ਗਏ ਹਾਂ ਖਬੂਸ ਲੈਣ। ਖਬੂਸ ਇੱਥੇ ਰੋਟੀ ਨੂੰ ਬੋਲਿਆ ਜਾਂਦਾ ਹੈ। ਖਬੂਸ ਕਾਫੀ ਜਗ੍ਹਾ 'ਤੇ ਮਿਲਦੇ ਆ, ਬਕਾਲਿਆਂ 'ਤੇ ਮਿਲਦੇ ਆ, ਜਿਵੇਂ ਆਪਣੇ ਕਰਿਆਨੇ ਦੀ ਦੁਕਾਨਾਂ ਹੁੰਦੀਆਂ, ਹਰ ਮਾਰਕੀਟ ਵਿੱਚ ਕੋਈ ਨਾ ਕੋਈ ਦੁਕਾਨ ਮਿਲ ਜਾਂਦੀ ਹੈ। ਪਰ ਇਹ ਵਾਲਾ ਤੰਦੂਰ 'ਚ ਟਾਈਪ ਜੋ ਲੱਗਿਆ ਹੋਇਆ, ਇੱਥੇ ਬਿਲਕੁਲ ਤਾਜ਼ੇ ਖਬੂਸ ਮਿਲਦੇ ਆ, ਜਿਵੇਂ ਬਣਾਓ ਉਵੇਂ ਲੈ ਜਾਓ। ਅਤੇ ਪੁਰਾਣੇ ਬੰਦਿਆਂ ਤੋਂ ਸੁਣਨੇ ਵਿੱਚ ਆ ਰਿਹਾ ਹੈ ਕਿ ਖਬੂਜ਼ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਵੀ ਇੱਕ ਰਿਆਲ ਦੇ ਚਾਰ ਆਉਂਦੇ ਤੇ ਅਤੇ ਹੁਣ ਵੀ ਇੱਕ ਰਿਆਲ ਦੇ ਚਾਰ ਹੀ ਆਉਂਦੇ ਨੇ। ਇੱਥੇ ਦੀ ਸਰਕਾਰ ਨੇ ਰੋਟੀ 'ਤੇ ਕੋਈ ਵੀ ਕਿਸੇ ਤਰ੍ਹਾਂ ਦਾ ਪਿਛਲੇ ਬਾਰਾਂ ਸਾਲਾਂ ਤੋਂ ਟੈਕਸ ਨਹੀਂ ਲਗਾਇਆ ਹੈ। ਹਾਂਜੀ, ਫਾਈਨਲੀ ਸਾਡਾ ਅੱਜ ਦਾ ਸਾਰਾ ਕੰਮ ਹੋ ਚੁੱਕਿਆ ਹੈ ਤੇ ਅਸੀਂ ਜਾ ਰਹੇ ਹਾਂ ਵਾਪਸ ਰੂਮ ਦੇ ਵਿੱਚ। ਤਕਰੀਬਨ ਸਾਢੇ ਤਿੰਨ ਕਿਲੋਮੀਟਰ ਵਾਪਸ ਰੂਮ ਵਿੱਚ ਜਾਣਾ ਪਏਗਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।